भारत के देशों के बच्चों का ज्ञानी या गैर ज्ञानी पैसा नकली है, नकली है।
ਕੋਤਵਾਲੀ ਸਾਹਿਬ, ਮੋਰਿੰਡਾ, ਜ਼ਿਲ੍ਹਾ ਰੋਪੜ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਪੈਰ ਧੋ ਕੇ ਜੀ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਇਹ ਹੈਗੇ ਜੀ ਕੋਤਵਾਲੀ ਸਾਹਿਬ ਦੇ ਇਤਿਹਾਸਿਕ ਦਰਵਾਜ਼ੇ। ਇਹ ਲੱਕੜ ਦੇ, ਪੁਰਾਣੇ ਲੱਕੜ ਦੇ ਬਣੇ ਹੋਏ ਜੀ ਜੀ ਤੇ ਆਹ ਹੈਗਾ ਮਾਤਾ ਗੁਜਰੀ ਨੂੰ ਮੋਰਿੰਡਾ ਹਵਾਲਾਤ 'ਚ ਰੱਖਿਆ ਸੀਗਾ ਜੀ। ਉਹ ਪੁਰਾਣੇ ਪੜ੍ਹ ਲਓ ਜੀ ਇਤਿਹਾਸ ਤਾਂ ਕੋਈ ਜ਼ਿਆਦਾ ਲਿਖਿਆ ਨਹੀਂ ਹੋਇਆ, ਪਰ ਫੋਟੋਆਂ ਹੀ ਦੁੱਧ ਪਿਲਾਇਆ ਸੀਗਾ ਇੱਥੇ ਵਿੱਚ ਰੱਖਿਆ। ਇਹ ਹੈਗਾ ਜੀ ਇਤਿਹਾਸ। ਇਹ ਪੁਰਾਣਾ ਸਥਾਨ ਸੀਗਾ ਜੀ, ਪੁਰਾਣੇ ਟਾਈਮ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮਨਾਮਾ ਸਾਹਿਬ ਲਿਖਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਚਾਰ ਇਹ ਜਿਹੜਾ ਬਣਾਇਆ, ਸਾਰੇ ਪਾਸੇ ਪੁਰਾਣੀ ਸਟੇਜ ਲੱਗੀ ਹੋਈ ਹੈ। ਪੁਰਾਣਾ ਇਤਿਹਾਸ ਹੈ ਜੀ। ਇਹ ਹੈਗਾ ਜੀ ਸਰਸਾ ਨਦੀ ਤੋਂ ਵਿਛੜੇ ਕੋਤਵਾਲ ਸਾਹਿਬ ਦਾ। ਸਰਸਾ ਨਦੀ ਤੇ ਮਾਤਾ ਸਾਹਿਬਜ਼ਾਦਿਆਂ ਨਾਲ ਰਾਹ ਸਿਰਸਾ ਨਦੀ ਦੇ ਕਿਨਾਰੇ ਕੁੰਮੇ ਮਸਕੀ ਦੀ ਝੁੱਗੀ ਵੱਟੀ। ਉੱਥੇ ਦੋ ਦਿਨ ਲక్ష్ਮੀ ਨਾਂ ਦੀ ਬ੍ਰਾਹਮਣੀ ਰੋਟੀ ਪਾਣੀ ਪਹੁੰਚਾਉਂਦੀ ਰਹੀ। ਉੱਥੇ ਸਿਰੜੇ ਗੰਗੂ ਬ੍ਰਾਹਮਣ ਮਾਤਾ ਜੀ ਦੇ ਸਾਹਿਬਜ਼ਾਦਿਆਂ ਦੇ ਨਾਲ ਆਪਣੇ ਪਿੰਡ ਲੈ ਆਇਆ। ਗੰਗੂ ਗੁਰੂ ਘਰ ਦੇ ਲੰਗਰ ਵਿੱਚ ਸੇਵਾਦਾਰ ਸੀ। ਰੁਪਈਆ ਦੀ ਭਰੀ ਕੁਰਸੀ ਦੇਖ ਕੇ ਗੰਗੂ ਦੀ ਨੀਤ ਬਦਲ ਗਈ। ਮੋਹਰਾਂ ਉਸ ਨੇ ਛੁਪਾ ਦਿੱਤੀਆਂ ਤੇ ਸ਼ੋਰ ਪਾਉਣ ਲੱਗਾ ਕਿ ਚੋਰੀ ਹੋ ਗਈ, ਚੋਰੀ ਹੋ ਗਈ। ਮਾਤਾ ਜੀ ਕੋਲ ਬੁਲਾ ਕੇ ਆਖਿਆ, ਭਾਈ ਰੌਲਾ ਨਾ ਪਾ, ਮੋਹਰਾਂ ਇੱਥੇ ਹੀ ਹੋਣੀਆਂ ਨੇ, ਘਰ ਵਿੱਚ ਬਾਹਰ ਕੋਈ ਨਹੀਂ ਆਇਆ, ਘਰ ਵਿੱਚ ਹੀ ਹੋਣਗੀਆਂ। ਗੰਗੂ ਰਾਮ ਨੂੰ ਤੂੰ ਹੀ ਕਿੱਥੇ ਰੱਖ ਕੇ ਭੁੱਲ ਗਿਆ। ਉਸਨੇ ਇਤਨੀ ਗੱਲ ਦਾ ਗੁੱਸਾ ਕੀਤਾ ਤੇ ਆਪਣੇ ਪਿੰਡ ਦੇ ਚੌਧਰੀ ਨਾਲ ਲੈ ਕੇ ਮੋਰਿੰਡਾ ਥਾਣਾ ਕੋਤਵਾਲੀ ਪਹੁੰਚ ਗਿਆ, ਜਿੱਥੇ ਉਸਨੇ ਸਮੇਂ ਦੋ ਥਾਣੇਦਾਰ ਜਾਨੀ ਖਾਂ, ਮਾਨੀ ਖਾਂ ਡਿਊਟੀ ਕਰਦੇ। ਉਹਨਾਂ ਨੇ ਦੱਸਿਆ ਕਿ ਮੇਰੇ ਘਰ ਗੁਰੂ ਗੋਬਿੰਦ ਸਿੰਘ ਜੀ ਦੇ ਬਿਰਧ ਮਾਤਾ ਜੀ ਗੁਜਰੀ ਜੀ, ਦੋਨੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਸਿੰਘ ਬੈਠੇ ਹਨ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਜਾਨੀ ਖਾਂ, ਮਾਨੀ ਖਾਂ ਤੇ ਮਾਤਾ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡਾ ਥਾਣੇ ਕੋਤਵਾਲ ਸੇ ਲੈ ਆਏ। ਇੱਥੇ ਕੋਤਵਾਲੀ ਸਾਹਿਬ ਵਿੱਚ ਬੰਦ ਕਰਦਾ ਇੱਕ ਇੱਕ ਰਾਤ ਰੱਖਿਆ, ਨਾ ਰੋਟੀ ਨੂੰ ਨਾ ਰੋਟੀ ਪਾਣੀ ਨੂੰ ਪਾਣੀ ਨਾ ਠੰਡ ਤੋਂ ਬਚਣ ਲਈ ਕੱਪੜਿਆਂ ਦਾ। ਸਵੇਰ ਹੁੰਦੇ ਸਾਰ ਹੀ ਬੈਲ ਗੱਡੀਆਂ ਵਿੱਚ ਬਿਠਾ ਕੇ ਸਰਹੰਦ ਲੈ ਗਈ। ਇਸ ਕਰਕੇ ਸਥਾਨ ਦਾ ਬੜਾ ਪੂਜਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਚਮਕੌਰ ਸਾਹਿਬ ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ, ਦਰਸ਼ਨ ਕਰੋ। ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦਾ ਹੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ
ਤੂੰ ਦੇਖ ਲੈ ਤੈਨੂੰ ਦੱਸ
ਗੁਰਦੁਆਰਾ ਸਾਹਿਬ ਜੀ ਦੇ ਜੀ ਅੰਦਰ ਤੋਂ ਦਰਸ਼ਨ ਸੀਗੇ ਜੀ। ਫਿਰ ਥੋੜ੍ਹੇ ਥੋੜ੍ਹੇ ਕੱਲ੍ਹ ਨੂੰ ਜਿੰਨੇ ਹੋ ਸਕਦੇ ਸੀ। ਵੈਸੇ ਗੁਰਦੁਆਰਾ ਸਾਹਿਬ ਵਿੱਚ ਮਨਾ ਹੁੰਦਾ ਜੀ, ਪਰ ਫਿਰ ਵੀ ਬਾਹਰ ਤੋਂ ਤੁਸੀਂ ਦਰਸ਼ਨ ਕਰ ਲਓ ਗੁਰਦੁਆਰਾ ਕਤਲਗੜ੍ਹ ਸਾਹਿਬ। ਤੇ ਆਪਾਂ ਹੁਣ ਇੱਧਰ ਨਾਲ ਗੁਰਦੁਆਰਾ ਸਾਹਿਬ ਹੈ ਤੇ ਇੱਧਰ ਰਸਤਾ ਹੈ ਜੀ, ਇੱਧਰ ਨੂੰ ਹੁੰਦੇ ਹੋਏ ਨਾਲ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਪੀਰ ਸਾਹਿਬ। ਅਸੀਂ ਉੱਧਰ ਵੀ ਤੁਹਾਨੂੰ ਦਰਸ਼ਨ ਕਰਾ ਕੇ ਆਉਂਦੇ ਜੀ। ਇਹ ਰਸਤਾ ਜਾਂਦਾ ਜੀ, ਚੱਲਦੇ ਹਾਂ ਜੀ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ।
ਹੈ ਖੁੱਲੇ ਪੈਸੇ ਆਏਂਗੇ।
ਹੂੰ ਗੁਰਦੁਆਰਾ ਸ੍ਰੀ ਕੱਚੀ ਗੜੀ ਸਾਹਿਬ ਚਮਕੌਰ ਸਾਹਿਬ। ਆ ਇੱਧਰ ਨੂੰ ਚੱਲਦੇ ਆ। ਕਿੱਧਰ ਨੂੰ ਚੱਲਣਾ? ਪੌੜੀਆਂ
ਚੜਨਾ ਉਰੇ ਨੂੰ ਚੜ ਜਾਓ, ਇੱਧਰ ਨੂੰ ਜਾਣਾ ਇੱਧਰ ਨੂੰ ਚਲੋ।
ਇੱਧਰ ਨੂੰ ਚੱਲੋ,
ਹਾਂ।
ਇੱਧਰ ਨੂੰ ਚੱਲਦੇ ਆ। ਅਨੋਖਾ ਰਹੂਗਾ ਮਨ ਤਾਂ ਕੋਈ ਨਹੀਂ। ਇੱਧਰ ਤੋਂ ਪੌੜੀਆਂ ਦਾ ਹੀ ਰਸਤਾ ਜਾਂਦਾ, ਇੱਕ ਜਾਂਦਾ ਇੱਧਰ ਨੂੰ। ਤੇ ਆ ਇੱਧਰ ਅਸੀਂ ਸਾਰੇ ਜਣੇ ਜਾ ਰਹੇ ਹਾਂ ਜੀ। ਤੇ ਮੌਸਮ ਵੀ ਅੱਜ ਥੋੜ੍ਹਾ ਜਿਹਾ ਧੁੱਪ ਹੈ।
बड़े बड़े पैर
ਗੁਰਦੁਆਰਾ ਸਾਹਿਬ ਸ੍ਰੀ ਕੱਚੀ ਗੜੀ ਸਾਹਿਬ। ਬਾਬਾ ਲਾਲ ਸੀ ਏਕ ਲਗਾਉਂ ਸਭੇ ਤੋਂ ਸੀ ਲਗਾ ਤੋਂ ਹੈ ਗੜੀ ਸਾਹਿਬ। ਤੇ ਇਹ ਸਰ ਗੜੀ ਸਾਹਿਬ ਦਾ ਇਤਿਹਾਸ ਹੈ। ਇਹ ਉਹ ਸਥਾਨ ਹੈ ਜਿੱਥੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਛੱਡ ਕੇ ਉਪਰੰਤ ਸੱਤ ਪੋਹ ਸਤਾਰਾਂ ਸੌ ਛਿਆਸੀ ਸਤਾਰਾਂ ਸੌ ਇਕਾਹਠ ਬਿਕਰਮੀ ਨੂੰ ਬਿਕਰਮੀ ਨੂੰ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਆਪਣੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਸਿੰਘਾਂ ਸਮੇਤ ਬਾਗ ਸ੍ਰੀ ਦਮਦਮਾ ਸਾਹਿਬ ਵਿਖੇ ਉਤਾਰਾ ਕੀਤਾ। ਇੱਥੋਂ ਗੁਰੂ ਅਜੀਤ ਸਿੰਘ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਚੇ ਥਾਂ ਅਟਾਰੀ ਵਾਲੀ ਹਵੇਲੀ ਗੜ੍ਹੀ ਦੇ ਮਾਲਕ ਰਾਏ ਜਗਤ ਸਿਉਂ ਦੇ ਰੂਪ ਚੰਦ ਨਾਲ ਗੜ੍ਹੀ ਲੈਣ ਲਈ ਸੰਬੰਧੀ ਰਾਬਤਾ ਕੀਤਾ। ਇਹ ਦੋਵੇਂ ਭਰਾਵਾਂ ਨੇ ਹਵੇਲੀ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਤੇ ਆਪ ਪਰਿਵਾਰ ਸਮੇਤ ਚਲੇ ਗਏ। ਗੁਰੂ ਜੀ ਨੇ ਹਵੇਲੀ ਛੋਟੀ ਗੜ੍ਹੀ ਦਾ ਰੂਪ ਦਿੱਤਾ, ਮੋਰਚਾਬੰਦੀ ਕੀਤੀ। ਗੜ੍ਹੀ ਦੇ ਚਾਰੇ ਪਾਸੇ ਅੱਠ ਅੱਠ ਤਾਇਨਾਤ ਅੱਠ ਅੱਠ ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਨੇ ਪਹਾੜੀ ਰਾਜੇ ਨੇ ਦੀਆਂ ਫੌਜਾਂ ਨੇ ਗੜ੍ਹੀ ਦੇ ਘੇਰਾ ਪਾ ਲਿਆ। ਅੱਠ ਪੋਹ ਦੀ ਦਿਨ ਰਾਤ ਨੂੰ ਘਮਸਾਨ ਯੁੱਧ ਹੋਇਆ, ਜਿਸ ਵਿੱਚ ਵਿੱਚ ਗੁਰੂ ਸਾਹਿਬ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਤੇ ਪੰਜ ਪਿਆਰਿਆਂ ਭਾਈ ਮਨੀ ਸਿੰਘ ਤੇ ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਗੁਰੂ ਮੁਗਲਾਂ ਫੌਜਾਂ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਪੰਜ ਸਿੰਘਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ ਵਿੱਚੋਂ ਨਿਕਲ ਗਏ। ਉੱਥੇ ਜਾ ਕੇ ਗੁਰੂ ਜੀ ਤਾੜੀ ਮਾਰਦੇ ਹੋਏ ਹੋਏ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ। ਅੱਗੋਂ ਗੁਰੂ ਜੀ ਮਾਛੀਵਾੜੇ ਜੰਗਲਾਂ ਵਿੱਚ ਚਾਲੇ ਪਾ ਦਿੱਤੇ। ਅਗਲੇ ਦਿਨ ਨੌ ਪਾ ਨੂੰ ਮੁਗਲਾਂ ਨਾਲ ਲੋਹਾ ਲੈਂਦੇ ਹੋਏ ਲੈਂਦੇ ਹੋਏ ਭਾਈ ਸੰਗਤ ਸਿੰਘ ਜੀ, ਭਾਈ ਕੋਠਾ ਸਿੰਘ ਜੀ ਤੇ ਭਾਈ ਮਨੂ ਸਿੰਘ ਜੀ ਸ਼ਹੀਦੀ ਪਾ ਗਏ। ਵਾਹਿਗੁਰੂ ਜੀ। ਸਰ, ਇਹ ਹੈ ਜੀ ਇਹਦਾ ਇਤਿਹਾਸ ਹੈ ਜੀ। ਇਹ ਆਪਣਾ ਗੁਰਦੁਆਰਾ ਸਾਹਿਬ ਕੱਚੀ ਗੜੀ ਸਾਹਿਬ ਦਾ। ਤੇ ਚਲੋ ਆ ਦਰਸ਼ਨ ਕਰਾਈਏ। ਇਹ ਧੋ ਕੇ ਗੁਰਦੁਆਰਾ ਗੜੀ ਸਾਹਿਬ। ਇੱਥੇ ਹਜੇ ਤੱਕ ਹੁਕਮਨਾਮਾ ਜੀ, ਚਮਕੌਰ ਸਾਹਿਬ ਸਿਮਰਤ ਵੇਦ ਪੁਰਾਣ ਕਾਰਨ ਪੋਥੀਆਂ ਨਾਮ ਦੇਣਾ ਸਭ ਕੋਲ ਗੱਲਾਂ ਉੱਚੀਆਂ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਵਾਹਿਗੁਰੂ ਸੱਚੇ ਪਾਤਸ਼ਾਹ। ਨਿਸ਼ਾਨ ਸਾਹਿਬ ਜੀ ਦੇ ਦੇਖੋ ਜੀ, ਕੰਨੇ ਦਾ ਨਿਸ਼ਾਨ ਸਾਹਿਬ ਜੀ ਦੇ ਕਰੋ ਦਰਸ਼ਨ। ਗੁਰਦੁਆਰਾ ਸ੍ਰੀ ਗੜੀ ਸਾਹਿਬ। ਤੇ ਇਹ ਨਾਲ ਸੀਗੇ ਜਿੱਥੇ ਅੱਠ ਸਿੰਘ ਗੁਰਦੁਆਰਾ ਸਾਹਿਬ ਰਹਿੰਦੇ ਸੀਗੇ, ਨਾਲ ਜਿਹੜੇ ਗੁਰੂ ਜੀ ਦੀ ਰੱਖਿਆ ਕਰਦੇ ਸੀਗੇ। ਇਹ ਚਾਰੇ ਪਾਸੇ ਇਹਨਾਂ ਦੇ ਉਮੜ ਬਣਾਏ ਹੋਏ ਹੈ। ਇਹਦਾ ਇਤਿਹਾਸ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਹਿਬ ਵਾਹਿਗੁਰੂ। ਸੂਰਾ ਸੋ ਪਹਿਚਾਨੀਏ ਜੋ ਲੜੇ ਦਿਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ। ਵਾਹਿਗੁਰੂ ਸੱਚੇ ਪਾਤਸ਼ਾਹ।
ਤੇ ਜੀ ਵੀਡੀਓ ਤੁਹਾਡੇ ਤੱਕ ਬਣਾਈ ਹੈ, ਇੱਥੇ ਸਮਾਪਤੀ ਹੈ ਜੀ। ਗੁਰਦੁਆਰਾ ਸਾਹਿਬ ਦੇ ਤੇ ਪਿੱਛੇ ਇੱਥੇ ਗੜੀ ਸਾਹਿਬ ਗੁਰਦੁਆਰਾ ਚਮਕੌਰ ਸਾਹਿਬ ਤੋਂ, ਤੇ ਐਦਾਂ ਹੀ ਅੱਗੇ ਨੂੰ ਬਲੌਗ ਬਣਾਉਂਦਾ ਰਹਾਂ। ਉਮੀਦ ਹੈ ਤੁਹਾਨੂੰ ਇਹ ਬਲੌਗ ਪਸੰਦ ਆਏਗਾ। ਪਰਮਾਤਮਾ ਕਰੇ ਅੱਗੇ ਵਧੀਆ ਤਰੀਕੇ ਨਾਲ ਬਣਾਈਏ, ਠੀਕ ਹੈ ਜੀ, ਤੇ ਤੁਹਾਡੇ ਤੱਕ ਪਹੁੰਚਾਉਂਦੇ ਰਹਾਂ। ਆਪਣਾ ਪਿਆਰ ਦਿਓ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਕਮੈਂਟ ਰਾਹੀਂ ਜ਼ਰੂਰ ਦੱਸਿਓ। ਤੇ ਅੱਜ ਆਹ ਤਿੰਨ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਾਏ, ਹੋ ਸਕਿਆ ਤਾਂ ਪ੍ਰਮਾਤਮਾ ਨੇ ਕਿਰਪਾ ਕੀਤੀ ਤਾਂ ਤੁਹਾਨੂੰ ਹੋਰ ਵੀ ਅੱਗੇ ਵੀ ਕਰਾਵਾਂਗੇ। ਤੇ ਅੱਜ ਫਿਰ ਸਮਾਪਤੀ ਹੈ ਜੀ, ਮਿਲਦੇ ਹਾਂ ਨੈਕਸਟ ਵਲੋਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।